ਸੋ ਇੰਟਰਮ ਹੀ ਆ ਇਹ, ਕੋਈ ਉਹਨਾਂ ਨੂੰ ਪੱਕੀ ਜ਼ਮਾਨਤ ਨਹੀਂ ਮਿਲੀ। ਦੋ ਅਕਤੂਬਰ ਨੂੰ ਫਿਰ ਮੇਰੇ ਖਿਆਲ ਉਹਨਾਂ ਨੂੰ ਵਾਪਸ ਹੈ ਜਿਹੜਾ ਜੇਲ੍ਹ ਵਿੱਚ ਜਾਣਾ ਪਵੇਗਾ।
ਹੂੰ
ਪਰ ਉੱਦਾਂ ਜਿਹੜਾ ਬਿਆਨ ਦਿੱਤਾ ਉਹਨਾਂ ਨੇ, ਚੜ੍ਹਦੀ ਕਲਾ ਵਾਲਾ ਬਿਆਨ ਆ, ਕਹਿੰਦਾ ਵੀ ਠੀਕ ਹੈ ਵੀ ਜੇਲ੍ਹ ਦੀ ਜੇਲ੍ਹ ਦੀ ਜ਼ਿੰਦਗੀ ਨੇ ਸਾਨੂੰ ਹੌਸਲਾ ਦਿੱਤਾ ਔਰ ਆਪਣੇ ਲੋਕਾਂ ਲਈ ਲੜਨ ਦਾ ਜਿਹੜਾ ਜਜ਼ਬਾ ਉਹ ਦਿੱਤਾ ਹੈਗਾ, ਤੇ ਬਾਹਰ ਜਾ ਕੇ ਮੈਂ ਨਰਿੰਦਰ ਮੋਦੀ ਵੱਲੋਂ ਸਿਰਜੇ ਜਾ ਰਹੇ ਨਵੇਂ ਕਸ਼ਮੀਰ ਦਾ ਡਟ ਕੇ ਵਿਰੋਧ ਕਰਾਂਗਾ ਔਰ ਜਿਹੜੀਆਂ ਜਿਹੜੀਆਂ ਪਾਰਟੀਆਂ ਨਰਿੰਦਰ ਮੋਦੀ ਤੇ ਉਹਦੀ ਵਿਚਾਰਧਾਰਾ ਦੇ ਨਾਲ ਅਲਾਈ ਹੋ ਕੇ ਚੋਣਾਂ ਲੜ ਰਹੀਆਂ, ਅਸੀਂ ਉਹਨਾਂ ਦਾ ਡਟਵੀਂ ਖਿਲਾਫਤ ਕਰਾਂਗੇ ਔਰ ਆਪਣੇ ਕੈਂਡੀਡੇਟਸ ਨੂੰ ਜਿਤਾਉਣ ਦਾ ਜਿਹੜਾ ਯਤਨ ਕਰਾਂਗੇ।
ਹੂੰ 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 ਹੂੰ
ਸੋ ਇੱਕ ਤਰ੍ਹਾਂ ਨਾਲ ਉਹ ਆਪਣੇ ਲੋਕਾਂ ਨਾਲ ਖੜੇ ਨਜ਼ਰ ਆ ਰਹੇ ਨੇ, ਕਸ਼ਮੀਰ ਨਾਲ ਖੜੇ ਨਜ਼ਰ ਆ ਰਹੇ ਆ।
ਹੂੰ
ਬੇਸ਼ੱਕ ਉਹਨਾਂ ਨੂੰ ਬਹੁਤ ਸਾਰੇ ਕੇਸਾਂ ਵਿੱਚ ਉਲਝਾ ਰੱਖਿਆ, ਪਰ ਹਾਲੇ ਲੱਗਦਾ ਵੀ ਉਹ ਟੁੱਟੇ ਨਹੀਂ ਹੈਗੇ ਨੇ, ਸੋ ਕਮਜ਼ੋਰ ਨਹੀਂ ਹੋਏ, ਉਹ ਡਟ ਕੇ ਜਿਹੜੀ ਜੰਗ ਆ ਇਹ ਲੜਨਗੇ। ਸੋ ਇਸੇ ਤਰ੍ਹਾਂ ਜਿਹੜੀ ਹੈਗੀ ਆ ਵੀ ਤੁਹਾਨੂੰ ਆਪਣੀ ਥਾਂ ਤਾਂ ਆਪ ਹੀ ਬਣਾਉਣੀ ਪੈਂਦੀ ਆ, ਇਹਨਾਂ ਸੰਘਰਸ਼ਾਂ ਚੋਂ ਹੀ ਬਣਾਉਣੀ ਪੈਂਦੀ ਆ।
ਹੂੰ
ਖਾਲਸਾ ਪੰਥ ਪਝੱਤਰ ਸਾਲ ਆ ਜਿਹੜਾ ਮੁਗਲਾਂ ਨਾਲ ਲੜਿਆ, ਤਾਂ ਖਾਲਸਾ ਪੰਥ ਦੀ ਜਿਹੜੀ ਥਾਂ ਹੈ ਉਹ ਉਹ ਬਣੀ ਹੈਗੀ ਆ।
ਹੂੰ।
ਉਹ ਤੋਂ ਬਾਅਦ ਖਾਲਸਾ ਰਾਜ ਸਥਾਪਿਤ ਹੋਇਆ।